ਲੈ ਵੀ ਸੱਜਣੋ, ਬਹੁਤ ਹੀ ਚੰਗਾ ਮੌਫਲੀ ਦਾ ਨੀਰਾ ਆ ਗਿਆ ਜੀ। ਆਪਣਾ ਭਰਾ ਹੈ ਰਾਜਸਥਾਨ ਤੋਂ, ਬਹੁਤ ਚੰਗੇ ਪੱਧਰ ਤੇ ਸਾਫ਼ ਸੁਥਰਾ ਕੰਮ ਵੀਰ ਕਰਦਾ ਹੈ। ਮੌਫਲੀ ਦਾ ਦਸ ਨੰਬਰ ਤੇ ਸੈਂਤੀ ਨੰਬਰ ਦੋਵੇਂ ਨੀਰੇ ਤੁਹਾਨੂੰ ਇਸ ਭਰਾ ਤੋਂ ਮਿਲ ਜਾਣਗੇ। ਅੱਛਾ, ਨਾਲ ਨਾਲ ਇੱਕ ਗੱਲ ਹੋਰ ਹੈ, ਬੇਨਤੀ ਇਹ ਹੈ ਕਿ ਵੀਡੀਓ ਸਾਰੀ ਵੇਖ ਲਿਓ ਤੇ ਸਾਰੀ ਡਿਟੇਲ ਨਾਲ ਜਾਣਕਾਰੀ ਲੈ ਕੇ ਤੇ ਫੇਰ ਭਰਾ ਨੂੰ ਫੋਨ ਕਰਿਓ। ਤੇ ਨਾਲ ਵੀਰ ਬੱਕਰੀਆਂ ਲਈ ਹਰੀ ਪੱਤੀ ਦਾ ਕੰਮ ਵੀ ਕਰਦਾ, ਹਰੀ ਪੱਤੀ ਵੀ ਤੁਹਾਨੂੰ ਮਿਲ ਜੂਗੀ। ਜਿੰਨਾ ਭਰਾ ਕਿਸੇ ਨੇ ਬੱਕਰੀਆਂ ਰੱਖੀਆਂ ਤੇ ਉਹ ਭਰਾ ਚੰਗੀ ਤਰ੍ਹਾਂ ਜਾਣਦੇ ਆ ਕਿ ਹਰੀ ਪੱਤੀ ਹੈ ਜਿਹੜੀ ਉਹ ਬੜੀ ਲਾਭਦਾਇਕ ਹੁੰਦੀ ਹੈ ਬੱਕਰੀਆਂ ਦੇ ਲਈ, ਉਹ ਵੀ ਤੁਸੀਂ ਵੀਰ ਹੋਣਾ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਰ ਤੂੜੀ ਦਾ ਕੰਮ ਵੀ ਕਰਦਾ, ਜੇ ਤੂੜੀ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਵੀ ਤੁਸੀਂ ਬੇਝਿਜਕ ਫੋਨ ਕਰ ਸਕਦੇ ਹੋ ਵੀਰ ਨੂੰ, ਤੇ ਜਾਂ ਤੂੜੀ ਤੁਹਾਡੇ ਕੋਲੇ ਸਟਾਕ ਪਿਆ ਹੈ ਤੇ ਤੁਸੀਂ ਵੀਰ ਨੂੰ ਵੇਚਣੀ ਚਾਹੁੰਦੇ ਹੋ ਤੇ ਵੀਰ ਲੈ ਵੀ ਲੈਣਗੇ, ਤੁਸੀਂ ਵੇਚ ਵੀ ਸਕਦੇ ਹੋ, ਉਹ ਵੀ ਤੁਸੀਂ ਬਾਈਆਂ ਦੇ ਨਾਲ ਸੰਪਰਕ ਖੁੱਲੇ ਦਿਲ ਨਾਲ ਕਰ ਸਕਦੇ ਹੋ। ਉਹਦੇ ਨਾਲ ਨਾਲ ਵੀਰ ਕੋਲ ਮੋਠਾਂ ਦਾ ਨੀਰਾ ਵੀ ਤੁਹਾਨੂੰ ਮਿਲ ਸਕਦਾ ਬਾਈ ਜੀ, ਚੰਗੀ ਕੁਆਲਿਟੀ ਦਾ, ਉਹ ਵੀ ਵੀਰਿਆਂ ਨਾਲ ਤੁਸੀਂ ਸੰਪਰਕ ਕਰ ਲਿਓ। ਬਾਕੀ ਗੱਲ ਆ ਜਾਂਦੀ ਹੈ ਰੇਟ ਦੀ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਹੈ। ਪਰ ਇੱਕ ਮਹੱਤਵਪੂਰਨ ਗੱਲ ਹੈ ਜਿਹੜੀ ਸਭ ਤੋਂ ਮੇਰੇ ਹਿਸਾਬ ਨਾਲ ਕਰਨੀ ਚਾਹੀਦੀ ਹੈ ਤੇ ਆਪਾਂ ਕਰਦੇ ਵੀ ਹਾਂ। ਜੇ ਤੁਹਾਨੂੰ ਨੀਰੇ ਦੇ ਵਿੱਚ ਜਾਂ ਮੋਠਾਂ ਦੇ ਵਿੱਚ ਜਾਂ ਪੱਤੀ ਦੇ ਵਿੱਚ ਮਾੜਾ ਮੋਟਾ ਘੱਟਾ ਤਾਂ ਚਲੋ ਹੁੰਦਾ ਹੀ ਹੈ ਜੀ, ਪਰ ਜੇ ਤੁਹਾਨੂੰ ਰੇਤਾ ਲੱਗੇ ਜਾਂ ਮਿੱਟੀ ਘੱਟਾ ਬਾਹਲਾ ਲੱਗੇ ਤੇ ਤੁਸੀਂ ਵੀਰ ਨੂੰ ਮਾਲ ਜਿਹੜਾ ਲਵਾਇਆ ਹੋਵੇ ਤੁਸੀਂ ਉਹ ਪੁੱਠੇ ਪੈਰੀ ਵਾਪਸ ਲਦਾ ਦਿਓ, ਕੋਈ ਕਿਰਾਇਆ ਦੇਣ ਦੀ ਵੀ ਲੋੜ ਨਹੀਂ। ਇਹ ਵੀਰ ਜਗਸੀਰ ਨੇ ਮੈਨੂੰ ਗੱਲ ਆਪ ਕਹੀ ਵੀ ਬਾਈ ਜੀ ਤੁਸੀਂ ਵੀਡੀਓ ਦੇ ਵਿੱਚ ਸਪੈਸ਼ਲ ਬੋਲ ਦਿਓ। ਬਾਕੀ ਬੇਨਤੀ ਇਹ ਹੈ ਸੱਜਣੋ, ਗੱਲ ਰਹਿ ਗਈ ਰੇਟ ਦੀ। ਰੇਟ ਵੀਰਾਂ ਦਾ ਵੀ ਏਰੀਏ ਦੇ ਹਿਸਾਬ ਨਾਲ ਬਾਈ ਸਾਡਾ ਹੁੰਦਾ ਵੀ ਕਈ ਵਾਰੀ ਦੂਰ ਜਾਣਾ ਤੇ ਉਸ ਹਿਸਾਬ ਨਾਲ ਰੇਟ ਲੱਗ ਜਾਂਦਾ, ਤੇ ਜੇ ਥੋੜਾ ਨੇੜੇ ਹੋਵੇ ਤਾਂ ਉਸ ਹਿਸਾਬ ਨਾਲ ਰੇਟ ਲੱਗ ਜਾਂਦਾ। ਬਾਈ ਜਗਸੀਰ ਸਿੰਘ ਦਾ ਨੰਬਰ ਮੈਂ ਵਿੱਚ ਦੇਤਾ, ਰਾਜਸਥਾਨ ਤੋਂ ਵੀਰਾ ਹੈਗਾ, ਬਹੁਤ ਟਾਈਮ ਤੋਂ ਕੰਮ ਕਰ ਰਿਹਾ, ਬੜੇ ਦੂਰ ਦੂਰ ਤੱਕ ਵੀਰ ਦਾ ਮਾਲ ਜਾਂਦਾ ਹੈ। ਆਪਣੀਆਂ ਇੱਥੋਂ ਪੰਜਾਬ ਦੇ ਵਿੱਚ ਤਾਂ ਜਾਂਦਾ ਹੀ ਹੈ, ਰਾਜਸਥਾਨ, ਇੱਧਰ ਮਹਾਰਾਸ਼ਟਰ, ਗੁਜਰਾਤ ਜਾਂ ਹੋਰ ਬਹੁਤ ਸਾਰੀਆਂ ਸਟੇਟਾਂ, ਯੂਪੀ, ਐਮਪੀ ਦੇ ਵਿੱਚ ਵੀ ਵੀਰੇ ਦਾ ਮਾਲ ਜਾਂਦਾ ਹੈ ਖੁੱਲਾ ਡੁੱਲਾ। ਤੇ ਬਾਈ ਨੂੰ ਇੱਕ ਮੌਕਾ ਜ਼ਰੂਰ ਆਪਾਂ ਵੀ ਦੇਣਾ ਜੇ ਕੋਈ ਭਰਾ ਲੋੜਵੰਦ ਹੈਗਾ ਕਿਸੇ ਵੀ ਪ੍ਰਕਾਰ ਦਾ ਨੀਰਾ, ਵੀਰ ਨੂੰ ਸੈਂਤੀ ਨੰਬਰ ਤੇ ਦਸ ਦਸ ਨੰਬਰ ਮੌਫਲੀ ਦਾ ਨੀਰਾ ਚਾਹੀਦਾ, ਮੋਠਾਂ ਦਾ ਨੀਰਾ ਚਾਹੀਦਾ, ਬੱਕਰੀਆਂ ਲਈ ਹਰੀ ਪੱਤੀ ਚਾਹੀਦਾ, ਬਾਈ ਦੇ ਦਿੱਤੇ ਨੰਬਰ ਤੇ ਖੁੱਲੇ ਦਿਲ ਨਾਲ ਤੁਸੀਂ ਬੇਝਿਜਕ ਹੋ ਕੇ ਗੱਲਬਾਤ ਕਰ ਸਕਦੇ ਹੋ। ਬਾਕੀ ਮੈਨੂੰ ਨਿੱਜੀ ਤੌਰ ਤੇ ਸੋਹਣਿਓ ਸੱਜਣੋ ਐ ਲੱਗਦਾ ਹੁੰਦਾ ਕਿ ਜੇ ਕੋਈ ਭਰਾ ਆਪਦੇ ਕਿੱਤੇ ਦੇ ਬੂਟੇ ਨੂੰ ਇਮਾਨਦਾਰੀ ਦਾ ਪਾਣੀ ਪਾ ਰਿਹਾ ਤੇ ਕਿਤੇ ਨਾ ਕਿਤੇ ਯਾਰ ਆਪਾਂ ਨੂੰ ਨਾਲ ਖੜਨਾ ਚਾਹੀਦਾ। ਜੇ ਕੋਈ ਭਰਾ ਚੰਗੇ ਰਾਹ ਤੇ ਚੱਲਦਾ ਹੈ, ਸਹੀ ਢੰਗ ਨਾਲ ਕੰਮ ਕਰਦਾ ਹੈ, ਸਾਫ਼ ਸੁਥਰਾ ਕੰਮ ਕਰਦਾ, ਤੇ ਅਸੀਂ ਤਾਂ ਪਹਿਲਾਂ ਹੀ ਘੋੜਿਆਂ ਵਾਲੇ ਭਰਾ ਬਾਈ ਹਰੇਕ ਭਰਾ ਦੀ ਬਾਹ ਫੜਨ ਦੇ ਵਿੱਚ ਪਹਿਲੇ ਨੰਬਰ ਤੇ ਆ। ਸੋ ਇਸ ਵੀਰ ਦੀ ਪਹਿਲੀ ਵੀਡੀਓ ਆਪਾਂ ਪਾਈ ਹੈ, ਜਿਵੇਂ ਦੀ ਭਰਾ ਨੇ ਮੈਨੂੰ ਬਣਾ ਕੇ ਪਾਈ ਤੇ ਮੈਂ ਤੁਹਾਡੀ ਕਚਹਿਰੀ 'ਚ ਰੱਖਤੀ। ਸੋ ਦਿਓ ਭਰਾ ਨੂੰ ਮੌਕਾ, ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।